ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵਾਰ ਫੇਰ ਤੋਂ ਸਵਾਗਤ ਹੈ ਤੁਹਾਡੇ ਆਪਣੇ ਚੈਨਲ ਸੇਵਾ ਪੰਜਾਬੀ ਵਿੱਚ। ਆਪਾਂ ਪਿਛਲੀ ਵੀਡੀਓ ਦੇ ਵਿੱਚ ਨਵਤੇਜ ਸਿੰਘ ਜੀ ਦੀ ਕਹਾਣੀ ਪੜ੍ਹੀ ਸੀ, ਦੂਜੀ ਵਾਰ ਜੇਬ ਕੱਟੀ ਗਈ, ਤੇ ਅੱਜ ਆਪਾਂ ਇੱਕ ਹੋਰ ਉਹਨਾਂ ਦੀ ਕਹਾਣੀ ਕੋਟ ਤੇ ਮਨੁੱਖ ਲੈ ਕੇ ਹਾਜ਼ਰ ਹਾਂ। ਕੋਟ ਤੇ ਮਨੁੱਖ ਨਵਤੇਜ ਦੀ ਚਰਚਿਤ ਕਹਾਣੀ ਹੈ। ਇਹ ਨਵੀਂ ਰੁੱਤ ਕਹਾਣੀ ਸੰਗ੍ਰਹਿ ਵਿੱਚੋਂ ਲਈ ਗਈ ਹੈ। ਨਵੀਂ ਰੁੱਤ ਕਹਾਣੀ ਸੰਗ੍ਰਹਿ ਜੋ 1959 ਵਿੱਚ ਛਪਿਆ ਸੀ, ਉਸ ਵਿੱਚੋਂ ਇਹ ਕਹਾਣੀ ਲਈ ਗਈ ਹੈ, ਕੋਟ ਤੇ ਮਨੁੱਖ। ਇਸ ਕਹਾਣੀ ਦਾ ਮੁੱਖ ਬਿਰਤਾਂਤ ਇੱਕ ਸਕੂਲ ਅਧਿਆਪਕ ਦੀ ਮਾਨਸਿਕ ਹੀਨਤਾ ਤੇ ਲਾਚਾਰੀ ਨਾਲ ਸੰਬੰਧਿਤ ਹੈ। ਦੋਸਤੋ, ਇਹ ਇੱਕ ਸਕੂਲ ਅਧਿਆਪਕ ਦੀ ਕਹਾਣੀ ਹੈ। ਸਕੂਲ ਅਧਿਆਪਕ ਲਈ ਪਰੇਸ਼ਾਨੀ ਤੇ ਜਿੱਲਤ ਦੀ ਸਥਿਤੀ ਇਹ ਹੈ ਕਿ ਇੱਕ ਪਾਸੇ ਉਸ ਨੂੰ ਆਪਣੀ ਮਾੜੀ ਆਰਥਿਕ ਸਥਿਤੀ ਕਾਰਨ ਠੰਡ ਵਿੱਚ ਲੰਮਾ ਪੈਂਡਾ ਮਾਰ ਕੇ ਟਿਊਸ਼ਨ ਪੜ੍ਹਾਉਣ ਦੀ ਮੁਸ਼ੱਕਤ ਕਰਨੀ ਪੈਂਦੀ ਹੈ ਤੇ ਦੂਜੇ ਪਾਸੇ ਟਿਊਸ਼ਨ ਪੜ੍ਹਨ ਵਾਲੇ ਲੜਕੇ ਅਤੇ ਉਸਦੇ ਬਾਪ ਰਾਏ ਸਾਹਿਬ ਦੀਆਂ ਟਕੋਰਾਂ ਰਾਹੀਂ ਬੇਇੱਜ਼ਤੀ ਸਹਿਣੀ ਪੈਂਦੀ ਹੈ। ਮਾਸਟਰ ਲਈ ਰਾਏ ਸਾਹਿਬਨੀ ਵੱਲੋਂ ਮਿਲਿਆ ਕੋਟ ਜਲਾਲਤ ਦਾ ਅਜ਼ਾਬ ਬਣ ਜਾਂਦਾ ਹੈ। ਗੁਰੂ ਤੇ ਸ਼ਿਸ਼ ਦਾ ਪਾਵਨ ਰਿਸ਼ਤਾ ਆਰਥਿਕ ਉੱਚ ਨੀਚਤਾ ਦੀ ਚੱਕੀ ਵਿੱਚ ਪਿਸ ਕੇ ਮਹਿਜ ਇੱਕ ਮਜ਼ਾਕ ਬਣ ਜਾਂਦਾ ਹੈ। ਸਪਸ਼ਟ ਹੈ ਕਿ ਦਾਨ ਵਿੱਚ ਮਿਲੀ ਲੋੜੀਂਦੀ ਵਸਤ ਵੀ ਲੋੜਵੰਦਾਂ ਲਈ ਬੇਇੱਜ਼ਤੀ ਤੇ ਰੁਜ਼ਗਾਰ ਛੁੱਟ ਜਾਣ ਦਾ ਕਾਰਨ ਬਣਦੀ ਹੋਈ ਅੰਤ ਨੁਕਸਾਨਦੇਹ ਸਾਬਤ ਹੁੰਦੀ ਹੈ। ਜਮਾਤੀ ਸਮਾਜ ਵਿੱਚ ਹਰ ਚੀਜ਼ ਦਾ ਰੋਲ ਕਿਤੇ ਨਾ ਕਿਤੇ ਜਮਾਤੀ ਹੀ ਹੈ। ਇਹ ਕਹਾਣੀ ਗਿਆਨ ਜਾਂ ਵਿੱਦਿਆ ਦਾ ਚਾਨਣ ਵੰਡਣ ਵਾਲਿਆਂ ਦੇ ਆਪਣੇ ਹਨੇਰੇ ਤੇ ਅਨਿਸ਼ਚਿਤ ਭਵਿੱਖ ਦੀ ਕਲਾਤਮਿਕ ਤਸਵੀਰ ਹੈ। ਇਹਦਾ ਮੁੱਖ ਵਿਸ਼ਾ ਤੁਸੀਂ ਨੋਟ ਕਰ ਸਕਦੇ ਹੋ ਕਿ ਇਹ ਕਹਾਣੀ ਵਿੱਚ ਗਿਆਨ ਵਿੱਦਿਆ ਦਾ ਚਾਨਣ ਵੰਡਣ ਵਾਲਿਆਂ ਦੇ ਆਪਣੇ ਹਨੇਰੇ ਤੇ ਅਨਿਸ਼ਚਿਤ ਭਵਿੱਖ ਦੀ ਕਲਾਤਮਿਕ ਤਸਵੀਰ ਹੈ। ਇਸ ਵਿੱਚ ਜਮਾਤੀ ਜਾਂ ਆਰਥਿਕਤਾ ਦੇ ਪਾੜੇ ਸੰਬੰਧੀ ਨਾ ਕੋਈ ਉੱਚਾ ਸ਼ੋਰ ਹੈ, ਨਾ ਵਿਖਿਆਨ। ਇਹ ਰਚਨਾ ਸਹਿਜ, ਸੂਖਮ ਤੇ ਵਿਡੰਬਣਾ ਦੀਆਂ ਵਿਸ਼ੇਸ਼ ਕਲਾਤਮਿਕ ਯੁਕਤਾਂ ਰਾਹੀਂ ਗਰੀਬ ਦੀ ਹੀਣਤਾ ਤੇ ਅਮੀਰ ਦੀ ਹਉਮੈ ਦੀ ਤਸਵੀਰ ਕੱਸੀ ਹੈ। ਕਹਾਣੀ ਵਿੱਚ ਰਾਏ ਸਾਹਿਬ ਕੇਵਲ ਆਰਥਿਕ ਪੱਖੋਂ ਹੀ ਅਮੀਰ ਨਹੀਂ ਹੈ, ਉਹ ਆਪਣੇ ਆਪ ਨੂੰ ਗਿਆਨ ਪੱਖੋਂ ਵੀ ਮਾਸਟਰ ਨਾਲੋਂ ਕਿਤੇ ਬਿਹਤਰ ਸਮਝਦਾ ਹੈ। ਉਸ ਦੀ ਹਉਮੈ ਸਾਹਮਣੇ ਇੱਕ ਆਮ ਅਧਿਆਪਕ ਦੀ ਗੈਰਤ ਬੁਰੀ ਤਰ੍ਹਾਂ ਚੂਰ-ਚੂਰ ਹੋ ਜਾਂਦੀ ਹੈ। ਰਾਏ ਸਾਹਿਬਨੀ ਦਾ ਹਮਦਰਦ ਹਮਦਰਦਾਨਾ ਵਤੀਰਾ ਵੀ ਮਾਸਟਰ ਦੇ ਸਤਿਕਾਰ ਦੇ ਰੁਜ਼ਗਾਰ ਨੂੰ ਬਚਾਉਣ ਵਿੱਚ ਹਾਰਦਾ ਵਿਖਾਈ ਦਿੰਦਾ ਹੈ। ਇਸ ਵਿੱਚ ਨਵਤੇਜ ਸਿੰਘ ਬਿਰਤਾਂਤ ਵਿੱਚ ਬੁਣੀਆਂ ਵਿਸ਼ੇਸ਼ ਬੁਣਤਰਾਂ ਰਾਹੀਂ ਕਹਾਣੀ ਨੂੰ ਇੱਕ ਗਹਿਰ ਗੰਭੀਰ ਕਲਾਤਮਿਕ ਰਚਨਾ ਬਣਾ ਦਿੰਦਾ ਹੈ। ਇਸ ਤੋਂ ਪਾਠਕ ਨੂੰ ਆਪਣੇ ਆਲੇ ਦੁਆਲੇ ਦੀ ਸਮਾਜਿਕ ਸਥਿਤੀ ਸੰਬੰਧੀ ਵਿਸ਼ੇਸ਼ ਸਮਝ ਤੇ ਜੁੰਬਸ ਮਿਲਦੀ ਹੈ। ਕਹਾਣੀ ਵਿੱਚ ਉਸ ਮਾਨਸਿਕਤਾ ਦੇ ਸੱਚ ਉੱਤੇ ਧਿਆਨ ਜੋੜਿਆ ਗਿਆ ਹੈ, ਜੋ ਬੰਦੇ ਲਈ ਕੇਵਲ ਵਸਤਾਂ ਨਾਲ ਹੀ ਸੰਤੁਸ਼ਟ ਹੋਣ ਵਾਲੀ ਚੀਜ਼ ਨਹੀਂ ਹੈ, ਸਗੋਂ ਉਸ ਦੀ ਅਸਲ ਸੰਤੁਸ਼ਟੀ ਉਸ ਦੀ ਅੰਤਰ ਆਤਮਾ ਦੇ ਮਾਣ ਸਨਮਾਨ ਪੱਖੋਂ ਸਾਬਤ ਸਬੂਤ ਹੋਣ ਵਿੱਚ ਹੈ। ਆਤਮ ਸਨਮਾਨ ਤੇ ਵੱਜੀ ਸੱਟ ਨਾਲ ਬੰਦਾ ਹੋਰਨਾਂ ਅੱਗੇ ਹੀ ਨਹੀਂ, ਖੁਦ ਆਪਣਿਆਂ ਅਤੇ ਆਪਣੇ ਨਾਲ ਸਾਵੇਂ ਦੀ ਸ਼ਰਮਸਾਰ ਹੁੰਦਾ ਹੈ। ਕੋਟ ਤੇ ਮਨੁੱਖ ਕਹਾਣੀ ਅਜਿਹੀ ਮਨੋਸਥਿਤੀ ਦੀ ਭਾਵ ਪ੍ਰੇਰਿਤ ਸਿਰਜਣਾਤਮਕ ਤਸਵੀਰ ਹੈ। ਪੰਜਾਬੀ ਕਹਾਣੀ ਦੇ ਇਤਿਹਾਸ ਵਿੱਚ ਅਜਿਹੀਆਂ ਰਚਨਾਵਾਂ ਦਾ ਸਥਾਨ ਸ਼ਾਹਕਾਰ ਵਜੋਂ ਹੈ। ਇਸ ਕਹਾਣੀ ਵਿੱਚ ਇੱਕ ਅਧਿਆਪਕ ਹੈ, ਜਿਹੜਾ ਆਪਣੀ ਮਾਨਸਿਕ ਹਾਲਤ ਤੋਂ ਪੀੜਤ ਹੈ, ਲਾਚਾਰ ਹੈ। ਉਹ ਇੰਨੀ ਠੰਡ ਦੇ ਵਿੱਚ ਵੀ ਆਪਣੀ ਬੇਟੀ ਦਾ ਆਪਰੇਸ਼ਨ ਉਸਨੇ ਕਰਵਾਉਣਾ ਹੁੰਦਾ ਹੈ ਅਤੇ ਆਪਰੇਸ਼ਨ ਲਈ ਜਦੋਂ ਪੈਸੇ ਜੋੜਦਾ ਹੈ ਤਾਂ ਉਹ ਆਪਣੇ ਲਈ ਇੱਕ ਕੋਈ ਲੰਬਾ ਕੋਟ ਠੰਡ ਦੇ ਵਿੱਚ ਨਹੀਂ ਲੈ ਸਕਦਾ ਅਤੇ ਉਹ ਟਿਊਸ਼ਨ ਪੜ੍ਹਾਉਣ ਜਾਂਦਾ ਹੈ ਇੱਕ ਅਮੀਰ ਘਰਾਣੇ ਦੇ ਬੱਚੇ ਨੂੰ, ਅਤੇ ਉੱਥੋਂ ਦੀ ਜਿਹੜੀ ਉਸਦੀ ਰਾਏ ਸਾਹਿਬ ਦੀ ਜਿਹੜੀ ਘਰ ਵਾਲੀ ਹੈ, ਉਹ ਉਸਦੀ ਮਦਦ ਕਰਦੀ ਹੈ ਰਾਏ ਸਾਹਿਬ ਦਾ ਕੋਟ ਦੇ ਕੇ। ਪਰ ਇੱਕ ਦਿਨ ਜਿਹੜਾ ਮੀਟਿੰਗ ਦੇ ਵਿੱਚ ਰਾਏ ਸਾਹਿਬ ਉਸਦੀ ਬੇਇੱਜ਼ਤੀ ਕਰ ਦਿੰਦਾ ਹੈ ਅਤੇ ਜਿਸ ਕਰਕੇ ਉਸਨੂੰ ਬਹੁਤ ਲਾਚਾਰੀ ਮਹਿਸੂਸ ਹੁੰਦੀ ਹੈ ਅਤੇ ਪੈਸੇ ਵੀ ਘੱਟ ਦੇ ਕੇ ਉਸਨੂੰ ਮੁੜ ਕੇ ਨਾ ਆਉਣ ਲਈ ਕਹਿੰਦਾ ਹੈ। ਇਸ ਦੇ ਵਿੱਚ ਇੱਕ ਮਾਸਟਰ ਦੀ ਮਾਨਸਿਕ ਹਾਲਤ, ਆਰਥਿਕ ਪੱਖੋਂ ਤੰਗੀ ਨੂੰ ਬਿਆਨ ਕੀਤਾ ਗਿਆ ਹੈ। ਨਵਤੇਜ ਸਿੰਘ ਜੀ ਦੀ ਇਹ ਕਹਾਣੀ ਕੋਟ ਤੇ ਮਨੁੱਖ, ਉਮੀਦ ਹੈ ਤੁਹਾਨੂੰ ਸਭ ਨੂੰ ਬਹੁਤ ਪਸੰਦ ਆਉਂਦੀ ਹੋਵੇਗੀ। ਕਿਰਪਾ ਕਰਕੇ ਜੇ ਤੁਹਾਨੂੰ ਇਹ ਕਹਾਣੀ ਵੀਡੀਓ ਪਸੰਦ ਆ ਰਹੀ ਹੈ ਤਾਂ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਤਾਂ ਕਿ ਲੋੜਵੰਦ ਸਾਥੀਆਂ ਨੂੰ ਸਹਾਇਤਾ ਮਿਲ ਸਕੇ। ਧੰਨਵਾਦ।